ਹਾਂਜੀ, ਜੋ ਤੁਧ ਭਾਵੈ ਸਾਈ ਭਲੀਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਪਰਮਾਤਮਾ, ਜੋ ਤੈਨੂੰ ਭਾਉਂਦਾ ਹੈ, ਜੋ ਤੈਨੂੰ ਚੰਗਾ ਲੱਗਦਾ ਹੈ, ਉਹ ਸਾਰਿਆਂ ਨਾਲੋਂ ਵਧੀਆ ਸਾਡੇ ਲਈ, ਹੈ ਨਾ? ਅਤੇ ਉਹਦੇ ਵਿੱਚ ਹੀ ਸਾਡੀ ਭਲਾਈ ਹੁੰਦੀ ਆ, ਹੈ ਨਾ? ਕਿਉਂਕਿ ਇਕੱਲਾ ਤੂੰ ਹੀ ਹੈ ਵਾਹਿਗੁਰੂ, ਰੱਬ ਪਰਮਾਤਮਾ ਸੱਚੇ ਪਾਤਸ਼ਾਹ, ਇਕੱਲਾ ਤੂੰ ਹੀ ਹੈ ਜਿਹਨੇ ਇੱਥੇ ਸਦਾ ਰਹਿਣਾ। ਕਿਉਂਕਿ ਜਿਹੜਾ ਇਸ ਦੁਨੀਆ 'ਤੇ ਆਇਆ ਉਹਨੇ ਜਾਣਾ ਹੀ ਆ, ਉਹਦਾ ਜਾਣਾ ਤੈਅ ਆ। ਕੋਈ ਵੀ ਇੱਥੇ ਸਦਾ ਲਈ ਨਹੀਂ ਆਇਆ। ਬਹੁਤ ਵੱਡੇ ਵੱਡੇ ਪੀਰ ਪੈਗੰਬਰ ਇਸ ਦੁਨੀਆ 'ਤੇ ਆਇਆ, ਉਹ ਸਾਨੂੰ ਇਸ ਚੀਜ਼ ਦੀ ਸਿੱਖਿਆ ਦੇ ਕੇ ਗਏ ਆ। ਇਸ ਲਈ ਜੀ ਵਾਹਿਗੁਰੂ ਦੇ ਫੈਸਲਿਆਂ 'ਤੇ, ਪਰਮਾਤਮਾ ਦੇ ਫੈਸਲਿਆਂ 'ਤੇ ਹਮੇਸ਼ਾ ਹੀ ਵਿਸ਼ਵਾਸ ਰੱਖਿਆ ਕਰੋ, ਕਦੇ ਵੀ ਤੁਹਾਡੇ ਲਈ ਮਾੜਾ ਨਹੀਂ ਕਰਨਗੇ, ਹੈ ਨਾ? ਜਿਹੜੀ ਚੀਜ਼ ਕਈ ਵਾਰੀ ਅਸੀਂ ਜ਼ਬਰਦਸਤੀ ਪਰਮਾਤਮਾ ਤੋਂ ਮੰਗ ਮੰਗ ਕੇ ਲੈਂਦੇ ਹਾਂ, ਕਈ ਵਾਰੀ ਆਪਾਂ ਦੁਖੀ ਵੀ ਹੋ ਜਾਂਦੇ ਹਾਂ ਕਿ ਰੱਬਾ ਤੂੰ ਮੈਨੂੰ ਆਹ ਚੀਜ਼ ਦਿੱਤੀ ਨਹੀਂ, ਅਤੇ ਬਾਅਦ ਵਿੱਚ ਸਾਨੂੰ ਉਹਦਾ ਰਿਜ਼ਲਟ ਪਤਾ ਲੱਗਦਾ ਕਿ ਇਹ ਚੀਜ਼ ਸਾਡੇ ਲਈ ਚੰਗੀ ਨਹੀਂ ਸੀ। ਇਸ ਲਈ ਪਰਮਾਤਮਾ ਜੋ ਸਾਨੂੰ ਦਿੰਦਾ, ਪਰਮਾਤਮਾ ਜੋ ਵੀ ਸਾਡੇ ਲਈ ਕਰਦਾ, ਉਹਦੇ ਵਿੱਚ ਹੀ ਸਾਡੀ ਭਲਾਈ ਹੁੰਦੀ ਆ। ਅਗਰ ਅਸੀਂ ਆਪਣੀ ਇਹ ਸੋਚ ਲੈ ਕੇ ਚੱਲ ਪਾਂਗੇ ਤਾਂ ਅਸੀਂ ਕਦੇ ਵੀ ਲਾਈਫ ਦੇ ਵਿੱਚ ਦੁੱਖ ਮਹਿਸੂਸ ਨਹੀਂ ਕਰਾਂਗੇ, ਹੈ ਨਾ? ਅਤੇ ਦੂਸਰੀ ਆਏਂ ਆ ਵੀ ਕਈ ਵਾਰੀ ਅਸੀਂ ਆਪਣੇ ਆਪ ਨੂੰ ਪਿੱਛੇ ਛੱਡਿਆ ਮਹਿਸੂਸ ਕਰਦੇ ਹਾਂ, ਉਦਾਸ ਹੋ ਜਾਂਦੇ ਹਾਂ ਕਿ ਅਸੀਂ ਦੁਨੀਆ ਦੇ ਵਿੱਚ ਪਿੱਛੇ ਰਹਿ ਗਏ ਹਾਂ। ਪਰ ਉਸ ਟਾਈਮ 'ਤੇ ਜਿਹੜਾ ਪਰਮਾਤਮਾ ਬੜੀ ਸ਼ਾਨੋ ਸ਼ੌਕਤ ਦੇ ਨਾਲ, ਹੈ ਨਾ, ਇੱਕ ਰਚਨਾ ਰਚ ਰਿਹਾ ਹੁੰਦਾ ਤੁਹਾਡੇ ਲਈ, ਜਿਹੜੀ ਕਿ ਤੁਹਾਨੂੰ ਬਹੁਤ ਉਚਾਈ 'ਤੇ ਲੈ ਕੇ ਜਾਊਗੀ। ਜਿਹੜੀ ਚੀਜ਼ ਤੁਹਾਡੇ ਲਈ ਸਾਰਿਆਂ ਨਾਲੋਂ ਵਧੀਆ ਹੋਊਗੀ, ਉਸ ਚੀਜ਼ ਦੀ ਪਰਮਾਤਮਾ ਉਸ ਟਾਈਮ 'ਤੇ, ਹੈ ਨਾ, ਰਚਨਾ ਰਚ ਰਿਹਾ ਹੁੰਦਾ। ਅਤੇ ਤੀਸਰੀ ਗੱਲ ਇਹ ਆ ਕਿ ਉਸ ਗੁਰੂ ਘਰ, ਉਸ ਮਹਾਰਾਜ ਦੇ ਘਰ, ਉਸ ਪਰਮਾਤਮਾ ਦੇ ਘਰ ਦੇਰੀ ਹੋ ਸਕਦੀ ਆ, ਪਰ ਇਨਕਾਰ ਕਦੇ ਨਹੀਂ ਹੋ ਸਕਦਾ ਹੈਗਾ। ਮਤਲਬ ਹਰ ਚੁਣੌਤੀ, ਹਰ ਮੁਸ਼ਕਲ ਕਿਸੇ ਵੱਡੀ ਚੰਗੀ ਚੀਜ਼ ਲਈ ਤੁਹਾਨੂੰ ਤਿਆਰ ਕਰ ਰਹੀ ਹੁੰਦੀ ਆ, ਕਿਉਂਕਿ ਤੁਹਾਡੇ ਲਈ ਕੁਛ ਹੋਰ ਵਧੀਆ ਹੋਣਾ ਹੁੰਦਾ। ਲਾਈਫ ਦੇ ਵਿੱਚ ਹਮੇਸ਼ਾ ਹੀ ਯਾਦ ਰੱਖਿਓ, ਜਦੋਂ ਤੁਹਾਡੇ 'ਤੇ ਕੋਈ ਬਹੁਤ ਜ਼ਿਆਦਾ ਵੱਡੇ ਦੁੱਖ ਹਾਵੀ ਹੋ ਜਾਂਦੇ ਆ ਨਾ, ਉਸ ਤੋਂ ਬਾਅਦ ਪਰਮਾਤਮਾ ਤੁਹਾਡੇ ਲਈ ਕੁਛ ਨਾ ਕੁਛ ਤੁਹਾਡੇ ਲਈ ਉਹ ਨਵਾਂ ਦਰਵਾਜ਼ਾ ਖੋਲ੍ਹਦਾ, ਜੋ ਕਿ ਤੁਹਾਡੇ ਲਈ ਖੁਸ਼ੀਆਂ ਦਾ ਦਰਵਾਜ਼ਾ ਹੁੰਦਾ ਹਮੇਸ਼ਾ ਹੀ, ਜਿਹਦੇ ਵਿੱਚ ਤੁਸੀਂ ਖੁਦ ਵੀ ਆਨੰਦ ਮਹਿਸੂਸ ਕਰਦੇ ਹੋ। ਅਤੇ ਇਸ ਲਈ ਜੀ ਪਰਮਾਤਮਾ 'ਤੇ ਹਮੇਸ਼ਾ ਹੀ ਉਹਦੇ ਫੈਸਲਿਆਂ 'ਤੇ ਵਿਸ਼ਵਾਸ ਰੱਖਿਆ ਕਰੋ ਅਤੇ ਸਬਰ ਸੰਤੋਖ ਰੱਖਿਆ ਕਰੋ, ਤੁਹਾਡੀ ਜ਼ਿੰਦਗੀ ਬਹੁਤ ਜ਼ਿਆਦਾ ਵਧੀਆ ਹੋ ਜੂਗੀ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਇਸ ਦੁਨੀਆ 'ਤੇ ਕਿਸੇ ਨਾ ਕਿਸੇ ਮਕਸਦ ਲਈ, ਕਿਸੇ ਨਾ ਕਿਸੇ ਪਰਪਸ ਲਈ ਭੇਜਿਆ ਹੁੰਦਾ, ਜਿਹੜਾ ਉਹ ਤੈਅ ਕੀਤਾ ਹੁੰਦਾ ਉਹਨੇ ਮਹਾਰਾਜ ਨੇ। ਅਸੀਂ ਤਾਂ ਸਿਰਫ ਆਪਣਾ ਕਰਮ ਕਰਨਾ, ਆਪਣੇ ਕੰਮ ਵਧੀਆ ਕਰਦੇ ਜਾਣਾ, ਚੰਗੀ ਸੋਚ ਲੈ ਕੇ ਚੱਲਣਾ ਜੀ।